ਦੋਸਤੋ, ਇਹ ਵੀਰ ਨਾ ਹੜੰਬੇ ਤੇ ਕੰਮ ਕਰ ਰਿਹਾ ਸੀਗਾ, ਹੜੰਬੇ ਦੇ ਦਾਤ ਖੁੱਲ੍ਹ ਗਏ, ਜਿਨ੍ਹਾਂ ਨਾਲ ਇਹਦੀ ਲੱਤ ਤੇ ਆ ਕੇ ਇੱਕ ਦਾਤ ਵੱਜਿਆ ਤੇ ਇਹਦੀ ਲੱਤ ਵੱਢਤੀ। ਉਦੋਂ ਬਾਅਦ ਹੁਣ ਨਾ ਇਹਦੇ ਇੱਕ ਆਪਰੇਸ਼ਨ ਤਾਂ ਹੋ ਗਿਆ, ਦੋ ਆਪਰੇਸ਼ਨ ਹੋਰ ਹੋਣੇ ਆ, ਪਰ ਬਾਈ ਇੰਨਾ ਜ਼ਿਆਦਾ ਗਰੀਬ ਆ ਦੋਸਤੋ। ਪਹਿਲਾਂ ਤਾਂ ਇਹ ਚੱਲਦੀ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਓ ਤੇ ਮਦਦ ਜਿੰਨੀ ਹੋਵੇ ਉਨੀ ਜ਼ਰੂਰ ਕਰ ਦਿਓ, ਕਿਉਂਕਿ ਪਹਿਲਾਂ ਹੀ ਲਗਭਗ ਦੋ ਲੱਖ ਰੁਪਏ ਦਾ ਕਰਜ਼ਈ ਆ, ਘਰੇ ਇਹੀ ਕਮਾਉਣ ਵਾਲਾ ਸੀਗਾ, ਕੋਈ ਹੱਲ ਨਹੀਂ। ਵੀਡੀਓ ਤਾਂ ਪਾ ਰਹੇ ਆ ਤਾਂ ਇਹਦੇ ਗੂਗਲ ਪੇ ਨੰਬਰ ਤੇ ਇਹਨਾਂ ਦਾ ਬੈਂਕ ਖਾਤਾ ਨੰਬਰ ਪਾਇਆ, ਜਿੰਨੀ ਵੱਧੋ ਵੱਧ ਮਦਦ ਕਰ ਸਕਦੇ ਹੋ ਤਾਂ ਉਹ ਮਦਦ ਹਨਾ ਜ਼ਰੂਰ ਕਰਿਓ, ਕਿਉਂਕਿ ਬਾਈ ਦੇ ਦੋ ਆਪਰੇਸ਼ਨ ਹੋਰ ਹੋਣੇ ਆ ਤੇ ਇਹ ਬਾਈ ਬਰਨਾਲੇ ਹਸਪਤਾਲ 'ਚ ਇੱਕ 'ਚ ਦਾਖਲ ਹੈਗਾ। ਕਾਫੀ ਜ਼ਿਆਦਾ ਇਹਨੂੰ ਮਦਦ ਦੀ ਵੀ ਲੋੜ ਆ। ਜਿਹੜਾ ਮਦਦ ਨਹੀਂ ਕਰ ਸਕਦਾ, ਉਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਹਨਾ। ਸੰਗਰੂਰ ਜ਼ਿਲ੍ਹੇ ਦਾ ਬਾਈ ਹੈਗਾ ਇਹ ਤੇ ਧਨੌਲੇ ਕੋਲੇ ਹੈ ਇਹਦਾ ਪਿੰਡ। ਤਾਂ ਵੱਧੋ ਵੱਧ ਮਦਦ ਜ਼ਰੂਰ ਕਰਿਓ ਯਾਰ, ਕਿਉਂਕਿ ਇਸ ਗਰੀਬ ਦੀ ਤੁਹਾਡੇ ਤੋਂ ਬਿਨਾਂ ਕੋਈ ਮਦਦ ਨਹੀਂ ਕਰ ਸਕਦਾ, ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਆ ਤੁਹਾਡਾ।